मामला जी पुलिस प्रशासन नाबा ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਤੱਕਾ ਕੀਤਾ ਗਿਆ ਉਸ ਦੇ ਉੱਪਰ ਨਜਾਇਜ਼ ਐਫ ਆਈ ਆਰ ਕਰਨੀ ਸੋਚ ਰਹੇ ਨੇ ਪਤਾ ਨਹੀਂ ਕਿਸ ਦੀ ਕੰਪਲੇਟ ਤੇ ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ ਸਾਨੂੰ ਕੁਝ ਨਹੀਂ ਪਤਾ ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ ਉਸ ਦੇ ਇੱਥੋਂ ਤੱਕ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਾ ਨੇ ਚੜ ਕੇ ਉਹਨੂੰ ਬਡਾਂਗਾ ਕੀਤਾ ਤੇ ਤੁਰਨੋਂ ਕੰਨ ਛੱਡਿਆ ਇਸ ਕਰਕੇ ਨਾਪਾ ਵਪਾਰ ਮੰਡਲ ਇਕੱਠਾ ਹੋਇਆ ਸਾਰਾ ਨਾਪਾ ਪ੍ਰਸ਼ਾਸਨ ਇਕੱਠਾ ਹੋਇਆ ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ ਅਸੀਂ ਹੋਰ ਤੱਕ ਇੱਥੇ ਉਸਨੂੰ ਬਿਲਕੁਲ ਸੰਘਰਸ਼ ਚਾਰੀ ਰੱਖਾਂਗੇ ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਗੱਲਾਂ ਜਲੂਸ ਕੱਢਿਆ ਜਾਊਗਾ ਇਹ ਕੀ ਗੱਲਬਾਤ ਕੀ ਹੋਈ ਸੀ ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਇਹਨੂੰ ਦੇਖਣਾ ਚਾਹੀਦਾ ਹੈ ਨਹੀਂ ਜੋ ਇਹ ਤੱਕਾ ਵਪਾਰੀ ਦੇ ਉੱਪਰ ਤੱਕਾ ਹੋ ਰੇ ਸਰਿਆ ਮਾਨ ਸਰਕਾਰ ਦਾ ਜੀ ਅੱਲਾ ਸਰ ਤੱਕਾ ਹੋਇਆ ਸੀਗਾ ਜੀ ਇਹ ਕਿਹੜੀ ਕੰਪਨੀ ਸੀ ਇਹ ਕੰਪਨੀਆਂ ਮੈਗਨਾ ਜੇ ਕੰਪਨੀਆਂ ਤੁਸੀਂ ਆਪਣੇ ਆ ਕੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਹਿ ਰਹੇ ਹੋ ਜਲੀ ਹੈ ਇਸ ਪ੍ਰੂਫ ਨਾਲ ਨਿਤਿਨ ਜੈਨ ਸਰ ਅੱਜ ਜਿਹੜਾ ਇਹ ਰੋਲਾ ਪਿਆ ਜੀ ਇਹ ਕੀ ਕਿਸ ਕਾਰਨ ਪਿਆ ਇਹ ਸਾਡੇ ਛੋੜਾ ਭਰਾ ਹੈ ਰਿਸ਼ਵ ਜੈਨ ਸੈਨੀਟਰੀ ਦਾ ਕੰਮ ਕਰਦੇ ਨੇ ਸਰ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ ਹੈ ਇਹ ਨਹੀਂ ਵੇਚ ਲੈ ਇਸ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ ਆਪਣੇ ਸੇਜੋ ਸਾਹਿਬ ਆ ਕੇ ਉਹਨੇ ਤਵਦੀਸ਼ ਕੀਤੀ ਅੰਦਰ ਆਏ ਥੋੜਾ ਬਦ ਆਪਸ ਵਿੱਚ ਬਹਿਸ ਸਹੀਆ ਹੋਇਆ ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਠੀਕ ਹੈ ਇਸ ਸਿੱਖ ਕੇ ਇਸ ਜਿੱਕਾ ਵਿੱਚੋਂ ਮਾਤਵਾਂ ਨੂੰ ਲੈ ਗਏ ਨੇ ਚੱਕੇ ਤੇ ਜੋ ਸਾਨੂੰ ਇਧਰ ਰਿਪੋਰਟ ਮਿਲੀ ਹੈ ਬਹੁਤ ਟੈਸ ਨੂੰ ਬਚਾਰੇ ਨੂੰ ਬਹੁਤ ਬੁਰਾ ਕੀਤਾ ਗਿਆ ਇਹ ਚੀਜ਼ ਹੈ ਬਸ ਜੋ ਵੀ ਹੈ ਉਹ ਤੱਕਾ ਹੋ ਰਿਹਾ ਹੈ ਸੜਜਾਲਾ ਆਪ ਬਾਈ ਨਾਲ ਲੰਗ ਕਰਦੇ ਦੇਖੋ ਇਹ ਗਲਤ ਹੈ ਐਸਾ ਤਾਂ ਸਾਰਾ ਕੁਝ ਹਾਈਟ ਨਹੀਂ ਬੰਦਾ ਹੈ ਠੀਕ ਹੈ ਨਾ ਤੇ ਇਹ ਜੋ ਵੀ ਹੋਇਆ ਗਲਤ ਹੋਇਆ ਵਪਾਰੀ ਨੂੰ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ ਅਗਲਾ ਸਾਰਾ ਛੋਟਾ ਕੀ ਹੋਊਗਾ ਜੇ ਨਾ ਉਸੰਦ ਸਾਡਾ ਬੰਦਾ ਵਾਪਸ ਚਾਹੀਦਾ ਜੀ ਸਹੀ ਸਲਾਮਤ ਉਹਨਾਂ ਬੁਰਾ ਹੋਇਆ ਦੇਖੋ ਉਹ ਵਾਪਸ ਚਾਹੀਦਾ ਬੰਦਾ ਅਸੀਂ ਦੇਖੋ ਬੈਠੇ ਐਥੇ ਸਾਡਾ ਬੰਦਾ ਬਾਹਰ ਕਢਾਓ ਇਹ ਹੀ ਸਾਡਾ ਅਪੀਲ ਹੈ ਜੀ ਐ ਨਾ ਬਹੁਤ ਰੈਪਟੋਡ ਨੇ ਸ਼ਹਿਰ ਦੇ ਮੰਨੇ ਪ੍ਰਮਣ ਬਿਜ਼ਨਸਮੈਨ ਨੇ ਬਹੁਤ ਪੁਰਾਣੇ ਬਿਜ਼ਨਸਮੈਨ ਨੇ ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਰੀ ਕਰਨ ਗਈ ਸੀ ਕਿਸੇ ਮਾਲ ਦੀ ਇਹਨਾਂ ਨੇ ਉਹਨਾਂ ਨੂੰ ਪੱਕੇ ਬਿਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿਲ ਨਹੀਂ ਜੀ ਜੇ ਤੁਸੀਂ ਇਨਕੁਆਰੀ ਕਰਨੀ ਹੈ ਜਿੱਥੋਂ ਮਾਲ ਆਇਆ ਉਹਦੇ ਲਵੇ ਕਰ ਲਓ ਪੁਲਸ ਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਇਹਨਾਂ ਕੋਲੇ ਪੱਕੇ ਬਿਲ ਸੀ ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ ਐਸਐਚਓ ਸਾਹਿਬ ਨੇ ਰਿਸ਼ਭ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਭ ਨੇ ਆਪਣਾ ਬਚਾਓ ਕੀਤਾ ਜਦੋਂ ਤਾਂ ਉਹ ਹੱਥੋ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਹੈ ਜੇ ਪੱਤਰਕਾਰ ਭਾਈਚਾਰਾ ਮੇਰੇ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਆਤਮ ਹਰਿਆ ਕਰਤਾ ਵਿਚਾਰਾ ਬਿਨਾ ਮਤਲਬ ਤੋਂ ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰੇਸ਼ਨ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ ਐਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ ਉਹਨਾਂ ਤੋਂ ਕਾਗਜ਼ ਪੱਤਰ ਲਓ ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ ਘੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ ਦੁਕਾਨਦਾਰਾਂ ਤੋਂ ਜੋ ਕੋਈ ਤੁਸੀਂ ਇਨਕੁਆਰੀ ਕਰਨ ਜਾਂਦੇ ਹੋ ਤਾਂ ਇਨਕੁਆਰੀ ਕਰੋ ਤੱਕੇशाही ਨਾ ਕਰੋ ਦੁਕਾਨਦਾਰ ਦਾ ਕਿਸ ਤਰ੍ਹਾਂ ਦੇਖਦੇ ਆਂ ਵੀ ਇਹ ਗੁੰਡਾ ਕਰਦੀ ਆ ਕੀ ਆ ਬਹੁਤ ਗਲਤ ਗੱਲ ਆ ਜੀ ਗੁੰਡਾ ਕਰਦੀ ਲਾ ਲਓ ਜਿਹੜਾ ਕੋਸ ਮਰਜ਼ੀ ਲਾ ਲਓ ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ ਚੰਨੀਆਂ ਚੋਰੀਆਂ ਹੁੰਦੀਆਂ ਨੇ ਉਹ ਤਾਂ ਪੁਲਿਸ ਤੋਂ ਫੜੀਆਂ ਨਹੀਂ ਜਾਂਦੀਆਂ ਹੈਗੀਆਂ ਆ ਵਿਚਾਰਾ ਸ਼ਰੀਫ ਦੁਕਾਨਦਾਰ ਮਾਰਨ ਆਲਾ ਕਰਤਾ ਅੰਦਰ ਫੁੱਟ ਫੁੱਟ ਕੇ ਇਹ ਕਿਹੜੀ ਕੰਪਨੀ ਦਾ ਰੋਲਾ ਪਿਆ ਈ ਤੁਹਾਡਾ ਕੋਈ ਸੁਪਰੀਮ ਦਾ ਮਾਦ ਸੀ ਜੀ ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ ਇਹ ਬਿੱਲ ਦਿਖਾਣ ਲਈ ਵੀ ਤਿਆਰਤੀ ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜੀਤੋ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ ਉਹ ਤੋਂ ਚੈੱਕ ਕਰੋ ਜੀ ਸਾਡੇ ਕੋਲ ਕੀ ਹੈ ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਹੈ ਆਪਣੀ ਵਾਲੇ ਨਾਲ ਆਈ ਦੀ ਜੀ ਪਤਾ ਨਹੀਂ ਕੰਪਨੀ ਵਾਲੇ ਨਾਲ ਆਈ ਸੀ ਜੀ ਮਾਮਲਾ ਜੀ ਪੁਲਿਸ ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਤੱਕਾ ਕੀਤਾ ਗਿਆ ਹੈ ਉਸ ਦੇ ਉੱਪਰ ਨਜਾਇਜ਼ ਐਫ ਆਈ ਆਰ ਕਰਨੀ ਸੋਚ ਰਹੇ ਨੇ ਪਤਾ ਨਹੀਂ ਕਿਸ ਦੀ ਕੰਪਲੀਟ ਤੇ ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ ਸਾਨੂੰ ਕੁਝ ਨਹੀਂ ਪਤਾ ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ ਉਸ ਦੇ ਇੱਥੋਂ ਤੱਕ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਾ ਨੇ ਚੜ ਕੇ ਉਹ ਬਡਾਂਗਾ ਕੀਤਾ ਤੇ ਤੁਰਨੋਂ ਘਣ ਛੱਡਿਆ ਇਸ ਕਰਕੇ ਨਾ ਆਪਾ ਵਪਾਰ ਮੰਡਲ ਇਕੱਠਾ ਹੋਇਆ ਸਾਰਾ ਨਾ ਆਪਾ ਪ੍ਰਸ਼ਾਸਨ ਇਕੱਠਾ ਹੋਇਆ ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ ਅਸੀਂ ਉਹ ਤੱਕ ਇੱਥੇ ਉਸ ਨੂੰ ਬਿਲਕੁਲ ਸੰਘਰਸ਼ ਚਾਰੀ ਅਖਾਂਗੇ ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਗੱਲੋਂ ਜਲੂਸ ਕੱਢਿਆ ਜਾਊਗਾ ਇਹ ਕੀ ਗੱਲਬਾਤ ਕੀ ਹੋਈ ਸੀ ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਇਹਨਾਂ ਦੇਖਣਾ ਚਾਹੀਦਾ ਹੈ ਨਹੀਂ ਜੋ ਇਹ ਤੱਕਾ ਵਪਾਰੀ ਦੇ ਉੱਪਰ ਤੱਕਾ ਹੋ ਰੇ ਸਰਿਆ ਮਾਨ ਸਰਕਾਰ ਦਾ ਜੀ ਅੱਲਾ ਸਰ ਤੱਕਾ ਹੋਇਆ ਸੀਗਾ ਜੀ ਇਹ ਕਿਹੜੀ ਕੰਪਨੀ ਸੀ ਇਹ ਕਰਕੇ ਕੰਪਨੀਆਂ ਮੈਗਨਾ ਹੀ ਜੇ ਕੰਪਨੀਆਂ ਤੁਸੀਂ ਆਪਣੇ ਆ ਕੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਰ ਰਹੇ ਹੋ ਜਲੀ ਹੈ ਇਹ ਨਾਮ ਕੀ ਆਈ ਨਿਤਿਨ ਜੈਨ ਸਰ ਆ ਜਿਹੜਾ ਇਹ ਰੋਲਾ ਪਿਆ ਜੀ ਇਹ ਕੀ ਕਿਸ ਕਾਰਨ ਪਿਆ ਇਹ ਸਾਡੇ ਛੋੜਾ ਭਰਾ ਹੈ ਰਿਸ਼ਵ ਜੈਨ ਸੈਕਟਰੀ ਦਾ ਕੰਮ ਕਰਦੇ ਨੇ ਸਰ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ ਹੈ ਇਹ ਨਹੀਂ ਵੇਚ ਲੈ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ ਆਪਣੇ ਸੇਜੋ ਸਾਹਿਬ ਆ ਕੇ ਉਹਨਾਂ ਨੇ ਤਵਦੀਸ਼ ਕੀਤੀ ਅੰਦਰ ਆਏ ਥੋੜਾ ਬਹੁਤ ਆਪਸ ਵਿੱਚ ਬਹਿਸ ਹੋਇਆ ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਠੀਕ ਹੈ ਇਸ ਕੇਸ ਜਿੱਕੇ ਵਿੱਚ ਉਹ ਮਾਤੂਆਂ ਨੂੰ ਲੈ ਗਏ ਨੇ ਚੱਕੇ ਤੇ ਜੋ ਸਾਨੂੰ ਰਿਪੋਰਟ ਮਿਲੀ ਹੈ ਬਹੁਤ ਕੁਟਿਆ ਉਸ ਨੂੰ ਬਚਾਰੇ ਨੂੰ ਬਹੁਤ ਬੁਰਾ ਕੀਤਾ ਗਿਆ ਇਹ ਚੀਜ਼ ਹੈ ਬਸ ਜੋ ਵੀ ਹੈ ਉਹ ਤੱਕਾ ਹੋ ਰਿਹਾ ਹੈ ਸਾਡੇ ਨਾਲ ਆਪ ਬਾਈ ਨਾਲ ਦੇਖੋ ਇਹ ਗਲਤ ਹੈ ਐਸਾ ਤਾਂ ਸਰ ਕੋਈ ਜਾਇਤ ਨਹੀਂ ਬੰਦਾ ਹੈ ਠੀਕ ਹੈ ਨਾ ਤੇ ਇਹ ਜੋ ਵੀ ਹੋਇਆ ਗਲਤ ਹੋਇਆ ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ ਅਗਲਾ ਸਾਰਾ ਟੋਡਾ ਕੀ ਹੋਊਗਾ ਜੇ ਨਾ ਉਸੰਦ ਸਾਡਾ ਬੰਦਾ ਵਾਪਸ ਚਾਹੀਦਾ ਜੀ ਸਹੀ ਸਲਾਮਤ ਉਹਨਾਂ ਬੁਰਾ ਹੋਇਆ ਹੈ ਦੇਖੋ ਉਹ ਵਾਪਸ ਚਾਹੀਦਾ ਬੰਦਾ ਅਸੀਂ ਦੇਖੋ ਬੈਠੇ ਆ ਇੱਥੇ ਸਾਡਾ ਬੰਦਾ ਬਾਹਰ ਕਢਾਓ ਇਹ ਹੀ ਸਾਡਾ ਅਪੀਲ ਹੈ ਜੀ ਪ੍ਰੋਸੈਸ ਹੈ ਨਾ ਬਹੁਤ ਰੈਪਟੋਡ ਨੇ ਸ਼ਹਿਰ ਦੇ ਮੰਨੇ ਪ੍ਰਮਣੇ ਵਿਚ ਬਿਜ਼ਨਸਮੈਨ ਨੇ ਬਹੁਤ ਪੁਰਾਣੇ ਬਿਜ਼ਨਸਮੈਨ ਨੇ ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ ਇਹਨਾਂ ਨੇ ਉਹਨਾਂ ਨੂੰ ਪੱਕੇ ਬਿਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿਲ ਨਹੀਂ ਜੀ ਜੇ ਤੁਸੀਂ ਇਨਕੁਆਰੀ ਕਰਨੀ ਹੈ ਜਿੱਤੋਂ ਮਾਲ ਆਇਆ ਉਹਦੇ ਲਵੇ ਕਰ ਲਓ ਪੁਲਸ ਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਇਹਨਾਂ ਕੋਲੇ ਪੱਕੇ ਬਿਲ ਸੀ ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ ਐਸਐਚਓ ਸਾਹਿਬ ਨੇ ਰਿਸ਼ਭ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਭ ਨੇ ਆਪਣਾ ਬਚਾਓ ਕੀਤਾ ਜਦੋਂ ਤਾਂ ਉਹ ਹੱਥੋ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਹੈ ਜੇ ਪੱਤਰਕਾਰ ਭਾਈਚਾਰਾ ਮੇਰੇ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਆਤਮ ਹਰਿਆ ਕਰਤਾ ਵਿਚਾਰਾ ਬਿਨਾ ਮਤਲਬ ਤੋਂ ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰੇਸ਼ਨ ਵਾਲਾ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ ਐਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ ਉਹਨਾਂ ਤੋਂ ਕਾਗਜ਼ ਪੱਤਰ ਲਓ ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ ਦੁਕਾਨਦਾਰਾਂ ਤੋਂ ਜਦੋਂ ਕੋਈ ਤੁਸੀਂ ਇਨਕੁਆਇਰੀ ਕਰਨ ਜਾਂਦੇ ਹੋ ਤਾਂ ਇਨਕੁਆਇਰੀ ਕਰੋ ਤੱਕੇशाही ਨਾ ਕਰੋ ਦੁਕਾਨਦਾਰ ਦਾ ਕਿਸ ਤਰ੍ਹਾਂ ਦੇਖਦੇ ਆਂ ਵੀ ਇਹ ਗੁੰਡਾ ਕਰਦੀ ਆ ਕੀ ਆ ਬਹੁਤ ਗਲਤ ਗੱਲ ਆ ਜੀ ਗੁੰਡਾ ਕਰਦੀ ਲਾ ਲਓ ਜਿਹੜਾ ਕੋਸ ਮਰਜ਼ੀ ਲਾ ਲਓ ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ ਚੰਨੀਆਂ ਚੋਰੀਆਂ ਹੁੰਦੀਆਂ ਨੇ ਉਹ ਤਾਂ ਪੁਲਿਸ ਤੋਂ ਫੜੀਆਂ ਨਹੀਂ ਜਾਂਦੀਆਂ ਹੈਗੀਆਂ ਆ ਵਿਚਾਰਾ ਸ਼ਰੀਫ ਦੁਕਾਨਦਾਰ ਮਾਰਨ ਆਲਾ ਕਰਤਾ ਅੰਦਰ ਫੁੱਟ ਫੁੱਟ ਕੇ ਇਹ ਕਿਹੜੀ ਕੰਪਨੀ ਦਾ ਰੋਲਾ ਪਿਆ ਏ ਤੁਹਾਡਾ ਕੋਈ ਸੁਪਰੀਮ ਦਾ ਮਾਦ ਸੀ ਜੀ ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ ਇਹ ਬਿੱਲ ਦਿਖਾਣ ਲਈ ਵੀ ਤਿਆਰ ਕੀ ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜੀਤੋ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ ਉਹ ਤੋਂ ਚੈੱਕ ਕਰੋ ਜੀ ਸਾਡੇ ਕੋਲ ਕੀ ਹੈ ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਆ ਆਪਣੀ ਵਾਲੇ ਨਾਲ ਆਈ ਦੀ ਜੀ ਪਤਾ ਨਹੀਂ ਕੰਪਨੀ ਵਾਲੇ ਨਾਲ ਸੀ ਜੀ